ਕੀ ਪੜ੍ਹਿਆ ਜਾਵੇ, ਪੜ੍ਹਾਈ ਹੋਵੇ ਕਿਹੋ ਜਿਹੀ, ਕੀ ਅਸੀਂ ਤੈਅ ਕੀਤਾ? ਹੁਣ ਮਾਂ ਪਿਓ ਨੇ ਜ਼ਿੰਦਗੀ ਦੇ ਵਿੱਚ ਸਫਲਤਾ ਦਾ ਪੈਮਾਨਾ ਮੋਟੀ ਤਨਖਾਹ ਨਾਲ ਜੋੜ ਰੱਖਿਆ। ਸਕਸੈਸ ਕਹਿੰਦੇ ਕਿਹਨੂੰ ਨੇ? ਕਿ ਤੁਹਾਡਾ ਬੱਚਾ PhD ਕਰਕੇ ਕੋਈ ਨਵੀਂ ਰਿਸਰਚ ਕੱਢ ਕੇ ਲਿਆਉਂਦਾ ਜਿਹਨੂੰ ਜ਼ਮਾਨਾ ਅੱਜ ਸਵੀਕਾਰ ਕਰਨ ਨੂੰ ਤਿਆਰ ਨਹੀਂ, ਕੀ ਤੁਸੀਂ ਆਪਣੇ ਬੱਚੇ ਦੇ ਨਾਲ ਖੜ੍ਹੇ ਹੋ? ਕੀ ਤੁਸੀਂ ਗੈਲੀਲੀਓ ਦੇ ਮਾਂ ਪਿਓ ਬਣ ਸਕਦੇ ਹੋ? ਕੀ ਤੁਸੀਂ ਕੋਪਰਨਿਕਸ ਦੇ ਮਾਂ ਪਿਓ ਬਣ ਸਕਦੇ ਹੋ? ਕੀ ਤੁਸੀਂ ਬਰੂਨੋ ਦੇ ਮਾਪੇ ਬਣ ਸਕਦੇ ਹੋ? ਜਿਹੜੇ ਸਾਇੰਟਿਸਟਾਂ ਨੂੰ ਸਿਰਫ ਇਸ ਗੱਲ ਕਰਕੇ ਕਿ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਸੂਰਜ ਬ੍ਰਹਿਮੰਡ ਦਾ ਕੇਂਦਰ ਹੈ ਤੇ ਧਰਤੀ ਤੇ ਹੋਰ ਗ੍ਰਹਿ ਉਹਦੇ ਆਲੇ ਦੁਆਲੇ ਘੁੰਮਦੇ ਆ, ਤੇ ਉਦੋਂ ਦੇ ਧਰਮ ਗ੍ਰੰਥਾਂ ਨੂੰ ਉਹ ਸਵੀਕਾਰ ਨਹੀਂ ਸੀ ਗੱਲ, ਉਹਨਾਂ ਦੇ ਉਲਟ ਜਾਂਦੀ ਸੀ ਤੇ ਲੱਕੜਾਂ ਦੇ ਢੇਰ ਤੇ ਖੜ੍ਹਾ ਕਰਕੇ ਸਾੜ ਦਿੱਤਾ ਗਿਆ। ਜੇ ਅੱਜ ਆਪਣੇ ਘਰੇ ਬਰੂਨੋ ਪੈਦਾ ਹੋ ਜੇ ਤੇ ਸਿਰਫ ਤੇ ਸਿਰਫ ਤੁਹਾਨੂੰ ਸਜ਼ਾ ਮਿਲੇ ਤੇ ਕਾਲ ਕੋਠੜੀਆਂ ਮਿਲਣ, ਆਉਂਦੇ ਯੁੱਗਾਂ ਦੇ ਵਿੱਚ ਉਹ ਸਹੀ ਸਾਬਤ ਹੋ ਜੇ, ਅਸੀਂ ਉਸ ਐਜੂਕੇਸ਼ਨ ਲਈ ਕੰਮ ਨਹੀਂ ਕਰ ਰਹੇ, ਅਸੀਂ ਤਾਂ ਉਹਨੂੰ ਸੈੱਟ ਕਰਨ ਲੱਗੇ ਹੋਏ ਹਾਂ। ਤੇ ਜਦੋਂ ਸੈੱਟ ਕਰਨ ਲੱਗੇ ਹੋਏ ਹਾਂ ਤਾਂ ਉਹਨਾਂ ਮਾਪਦੰਡਾਂ ਦੇ ਵਿੱਚ ਮਨੁੱਖਤਾ ਨੂੰ, ਮਨੁੱਖਤਾ ਦੀ ਭਲਾਈ ਨੂੰ, ਸਾਡੇ ਨਾਲ ਕੀ ਵਾਪਰ ਰਿਹਾ, ਸਾਡਾ ਸਮਾਜ ਕਿੱਧਰ ਜਾ ਰਿਹਾ, ਇਹ ਸਵਾਲਾਂ ਨੂੰ ਬਾਹਰ ਕੱਢ ਕੇ ਸੁੱਟੋ। ਸਿਰਫ ਤੇ ਸਿਰਫ ਬੈਂਕ ਬੈਲੈਂਸ ਦੇਖੋ।